ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਚੜ੍ਹਦੀ ਕਲਾ ਕਿਹਦੀ ਹੁੰਦੀ ਆ? ਚੜ੍ਹਦੀ ਕਲਾ ਉਹਦੀ ਹੁੰਦੀ ਆ ਜਿਹੜਾ ਪੋਜ਼ੀਟਿਵ ਸੋਚਦਾ, ਸਹੀ ਸੋਚਦਾ, ਨੈਗੇਟਿਵ ਲੋਕਾਂ ਦੇ ਵਿੱਚ ਨਹੀਂ ਰਹਿੰਦਾ, ਨੈਗੇਟਿਵਿਟੀ ਆਪਣੇ ਨੇੜੇ ਨਹੀਂ ਆਉਣ ਦਿੰਦਾ। ਚੜ੍ਹਦੀ ਕਲਾ ਵਿੱਚ ਉਹ ਇਨਸਾਨ ਰਹਿੰਦਾ ਜੀ। ਹਾਂਜੀ, ਅੱਜ ਕੱਲ੍ਹ ਆਪਾਂ ਸੁਣਦੇ ਹਾਂ, ਆਪਾਂ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹਾਂ ਕਿ ਕਹਿੰਦੇ ਆ ਕਿ ਦੁਨੀਆ ਦਾ ਅੰਤ ਹੋਣ ਵਾਲਾ, ਦੁਨੀਆ ਖਤਮ ਹੋ ਜਾਵੇਗੀ। ਕੀ ਤੁਹਾਨੂੰ ਲੱਗਦਾ ਕਿ ਦੁਨੀਆ ਖਤਮ ਹੋ ਜਾਵੇਗੀ ਜਾਂ ਦੁਨੀਆ ਦਾ ਅੰਤ ਹੋ ਜਾਊਗਾ? ਅੱਜ ਤੋਂ ਬਹੁਤ ਸਾਲ ਪਹਿਲਾਂ ਇਤਿਹਾਸ ਦੇ ਵਿੱਚ ਆਪਾਂ ਸਭ ਕੁਝ ਦੇਖਦੇ ਹਾਂ, ਕਿੰਨਾ ਕੁਝ ਹੋਇਆ ਦੁਨੀਆ 'ਤੇ, ਕੀ ਕੁਝ ਹੋਇਆ, ਤੇ ਦੁਨੀਆ ਖਤਮ ਤਾਂ ਹੋਈ ਹੋਈ ਨਹੀਂ, ਦੁਨੀਆ ਤਾਂ ਅੱਗੇ ਦੀ ਅੱਗੇ ਚੱਲੀ ਜਾਂਦੀ ਆ। ਦੇਖੋ ਜੀ, ਇਹ ਜਿਹੜੀ ਪ੍ਰਕਿਰਤੀ ਆ ਇਹ ਇਸੇ ਤਰ੍ਹਾਂ ਚੱਲੀ ਜਾਣੀ ਆ। ਹੁਣ ਦੇਖੋ, ਜੇ ਤੁਸੀਂ ਹੁਣ ਆਪਾਂ ਇੰਨਾ ਜ਼ਿਆਦਾ ਮਤਲਬ ਕਿ ਦੁਨੀਆ ਐਡਵਾਂਸ ਹੋ ਗਈ ਆ, ਇੰਨਾ ਜ਼ਿਆਦਾ ਏ ਆਈ ਐਡਵਾਂਸ ਹੋ ਗਿਆ, ਤਾਂ ਫਿਰ ਜਦੋਂ ਆਪਾਂ ਕਿਸੇ ਚੀਜ਼ ਨਾਲ ਛੇੜਛਾੜ ਕਰਾਂਗੇ, ਕੁਦਰਤ ਨਾਲ ਛੇੜਛਾੜ ਕਰਾਂਗੇ, ਤਾਂ ਉਹਦੇ ਨੈਗੇਟਿਵ ਇਫੈਕਟ ਤਾਂ ਹੋਣੇ ਹੀ ਆ ਨਾ, ਗਲਤ ਤਾਂ ਕੁਛ ਨਾ ਕੁਛ ਹੋਊਗਾ ਹੀ ਨਾ, ਅਤੇ ਫਿਰ ਉਹ ਸਹਿਣਾ ਵੀ ਸਾਨੂੰ ਪੈਣਾ, ਹੈ ਨਾ। ਇਹਦਾ ਮਤਲਬ ਇਹ ਤਾਂ ਨਹੀਂ ਹੈਗੀ ਕਿ ਇਹਨੂੰ ਅਸੀਂ ਵਹਿਮ ਭਰਮ ਦੇ ਵਿੱਚ ਲੈ ਜਾਈਏ ਜੀ ਦੁਨੀਆ ਖਤਮ ਹੋ ਜਾਣੀ ਹੈ, ਦੁਨੀਆ ਦਾ ਅੰਤ ਹੋਣ ਵਾਲਾ। ਦੇਖੋ, ਮੀਂਹ ਵੀ ਪੈਂਦੇ ਆਏ ਨੇ, ਗੜੇ ਵੀ ਪੈਂਦੇ ਆਏ ਨੇ, ਬਾਰਿਸ਼ਾਂ, ਮਤਲਬ ਸਾਰਾ ਕੁਛ ਹੁੰਦਾ ਆਇਆ ਦੁਨੀਆ 'ਤੇ, ਪਰ ਦੁਨੀਆ ਚੱਲੀ ਜਾਂਦੀ ਆ। ਦੁਨੀਆ ਦੇ ਵਿੱਚ ਵਰਲਡ ਵਾਰ ਵੀ ਹੋਈਆਂ ਨੇ, ਫਿਰ ਵੀ ਦੁਨੀਆ ਖਤਮ ਨਹੀਂ ਹੋਈ। ਕਿਉਂਕਿ ਦੇਖੋ, ਆਪਣੇ ਦਿਮਾਗ ਨੂੰ ਨੈਗੇਟਿਵ ਪਾਸੇ ਨਾ ਲੈ ਕੇ ਜਾਓ, ਕਿਉਂਕਿ ਦੇਖੋ ਇਹ ਦੁਨੀਆ ਉਸ ਪਰਮਾਤਮਾ ਨੇ ਬਣਾਈ ਆ, ਇਹ ਦੁਨੀਆ ਇਸ ਤਰ੍ਹਾਂ ਖਤਮ ਨਹੀਂ ਹੋਣੀ। ਖੰਡਾਂ ਬ੍ਰਹਿਮੰਡਾਂ ਬਾਰੇ ਸਾਨੂੰ ਕੁਛ ਨਹੀਂ ਪਤਾ, ਅਸੀਂ ਕੁਛ ਨਹੀਂ ਜਾਣਦੇ, ਪਰ ਉਸ ਪਰਮਾਤਮਾ ਨੇ ਬਾਣੀ ਦੇ ਵਿੱਚ ਇਹ ਸਭ ਕੁਛ ਪਹਿਲਾਂ ਹੀ ਲਿਖ ਦਿੱਤਾ ਸੀ। ਦੁਨੀਆ 'ਤੇ ਆਫਤਾਂ ਆਉਣਗੀਆਂ, ਆ ਵੀ ਰਹੀਆਂ ਨੇ। ਜਿਉਂ-ਜਿਉਂ ਦੁਨੀਆ ਅੱਗੇ ਵੱਧਦੀ ਜਾ ਰਹੀ ਆ, ਸਭ ਕੁਛ ਬਦਲਦਾ ਜਾ ਰਿਹਾ, ਸਭ ਕੁਛ ਚੇਂਜ ਹੁੰਦਾ ਜਾ ਰਿਹਾ। ਦੇਖੋ ਜੀ, ਚੇਂਜ ਹੋਣਾ, ਸਭ ਕੁਛ ਬਦਲਣਾ, ਬਦਲਾਅ ਆਉਣਾ, ਇਹ ਤਾਂ ਕੁਦਰਤ ਦਾ ਨਿਯਮ ਆ, ਇਹ ਤਾਂ ਹੋਣਾ ਹੀ ਹੋਣਾ। ਜਿਸ ਤਰ੍ਹਾਂ ਮੌਸਮ ਬਦਲਦੇ ਨੇ, ਹੁਣ ਮੌਸਮ ਦੇਖੋ ਤੁਸੀਂ ਜਿੱਦਾਂ ਦਾ ਮਤਲਬ ਕਿ ਅੱਗੇ ਦੀ ਅੱਗੇ ਮੌਸਮ ਦੇ ਵਿੱਚ ਬਹੁਤ ਬਦਲਾਅ ਆ ਰਿਹਾ। ਉਹ ਕਿਉਂ ਆ ਰਿਹਾ? ਕਿਉਂਕਿ ਜਿਹੜੀ ਸਾਡੀ ਪ੍ਰਕਿਰਤੀ ਆ ਇਹਦੇ ਵਿੱਚ ਚੇਂਜ ਆਉਂਦੀ ਆ, ਅਤੇ ਸ ਕੁਛ ਸਾਡੇ ਕੰਮ ਇੱਦਾਂ ਦੇ ਹੋ ਗਏ ਨੇ ਜਿਹਦੀ ਵਜ੍ਹਾ ਨਾਲ ਕੁਦਰਤ 'ਤੇ ਇਫੈਕਟ ਪੈ ਰਹੇ ਨੇ।
ਕਿਉਂਕਿ ਦੇਖੋ ਜੀ, ਇਨਸਾਨ ਰੱਬ ਤਾਂ ਨਹੀਂ ਬਣ ਸਕਦਾ ਕਦੀ ਵੀ, ਜਿੱਥੋਂ ਤੱਕ ਮਰਜ਼ੀ ਚਲਿਆ ਜਾਵੇ। ਰਹਿੰਦੀ ਦੁਨੀਆ ਤੇ ਜਿਹੜੇ ਕੰਮ ਕਰਨੇ ਆ ਇਨਸਾਨ ਨੇ, ਜਾਂ ਕੋਈ ਆਪਣਾ ਇਹ ਪਰਮਾਤਮਾ ਨੇ ਦਿਮਾਗ ਦਿੱਤਾ, ਇਹਨੂੰ ਵਰਤਣਾ ਤੇ ਦੇ ਮਤਲਬ ਉਹ ਚੀਜ਼ ਪਰਮਾਤਮਾ ਨੇ ਸਾਨੂੰ ਦਿੱਤੀ ਆ, ਕਰਮ ਕਰਨ ਨੂੰ ਸਾਨੂੰ ਦਿੱਤੇ ਆ, ਪਰ ਪਰਮਾਤਮਾ ਨੇ ਨਾਲ ਇਹ ਵੀ ਕਿਹਾ ਕਿ ਚੰਗੇ ਕਰਮ ਕਰੋਗੇ ਤਾਂ ਚੰਗਾ ਇਫੈਕਟ ਪਊਗਾ, ਮਾੜੇ ਕਰਮ ਕਰੋਗੇ ਤਾਂ ਮਾੜਾ ਇਫੈਕਟ ਪਊਗਾ। ਹੁਣ ਗੁਰੂ ਮਹਾਰਾਜ ਜੀ ਨੇ ਵੀ ਭਵਿੱਖਬਾਣੀਆਂ ਕੀਤੀਆਂ ਨੇ ਕਿ ਇਸ ਸੰਨ ਦੇ ਵਿੱਚ ਇਸ ਤਰ੍ਹਾਂ ਹੋਊਗਾ, ਇਸ ਹਾਂ ਉਹ ਹੋ ਹੋਣਾ ਹੋਊਗਾ, ਪਰ ਗੁਰੂ ਮਹਾਰਾਜ ਨੇ ਕਦੀ ਇਹ ਨਹੀਂ ਕਿਹਾ ਕਿ ਦੁਨੀਆ ਖਤਮ ਹੋ ਜਾਏਗੀ। ਪਰ ਹੁਣ ਤਾਂ ਅਸੀਂ ਬਹੁਤ ਜ਼ਿਆਦਾ ਸੁਣਦੇ ਹਾਂ ਕਿ ਦੁਨੀਆ ਦੇ ਵਿੱਚ ਪਰਲੋ ਆ ਜਾਊਗੀ, ਦੁਨੀਆ ਖਤਮ ਹੋ ਜਾਊਗੀ, ਦੁਨੀਆ ਵਿੱਚ ਇੰਨੇ ਇਨਸਾਨ ਹੀ ਬਚਣਗੇ। ਦੇਖੋ ਜੀ, ਵਰਲਡ ਵਾਰ ਹੋਈ ਸੀ, ਉਦੋਂ ਵੀ ਦੁਨੀਆ ਦੇ ਕਿੰਨੀ ਕਿੰਨੀ ਦੁਨੀਆ ਖਤਮ ਹੋਈ ਆ, ਪਰ ਦੁਨੀਆ ਖਤਮ ਮਤਲਬ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਆ। ਅਤੇ ਅੱਗੇ ਦੁਨੀ ਜਿਹੜੀ ਇਹ ਸਾਰੀ ਪ੍ਰਕਿਰਤੀ ਆ, ਸਾਰਾ ਕੁਦਰਤ ਆ ਜਾਂ ਸਾਰੀ ਦੁਨੀਆ ਚੱਲੀ ਜਾਂਦੀ ਆ। ਇਸ ਕਰਕੇ ਤੁਸੀਂ ਵਹਿਮਾਂ ਭਰਮਾਂ 'ਚ ਨਾ ਪਵੋ ਕਿ ਦੁਨੀਆ ਖਤਮ ਹੋ ਜਾਊਗੀ। ਜਿਸ ਜਿਸ ਤਰ੍ਹਾਂ ਦਾ ਟਾਈਮ ਆਈ ਜਾਣਾ, ਉਸੇ ਉਸੇ ਤਰ੍ਹਾਂ ਇਹ ਦੁਨੀਆ ਚੱਲੀ ਜਾਣੀ ਆ। ਇਹਦੇ ਵਿੱਚ ਦੇਖੋ ਜੀ, ਚੰਗੇ ਲੋਕ ਵੀ ਆਏ ਆ, ਮਾੜੇ ਲੋਕ ਵੀ ਆਏ ਆ ਦੁਨੀਆ ਦੇ ਵਿੱਚ, ਹੈ ਨਾ। ਚੰਗੀ ਸੋਚ ਵਾਲੇ ਲੋਕ ਵੀ ਆਏ ਆ, ਮਾੜੀ ਸੋਚ ਵਾਲੇ ਲੋਕ ਵੀ ਆਏ ਆ। ਮਾੜੀ ਸੋਚ ਵਾਲਿਆਂ ਨੇ ਦਾ ਇਹੀ ਹੁੰਦਾ ਕਿ ਉਹਨਾਂ ਨੇ ਵੱਧ ਤੋਂ ਵੱਧ ਦੁਨੀਆ ਨੂੰ ਮਾੜੇ ਪਾਸੇ ਲੈ ਕੇ ਜਾਣਾ। ਚੰਗੀ ਸੋਚ ਵਾਲਿਆਂ ਦਾ ਹੁੰਦਾ ਕਿ ਦੁਨੀਆ ਨੂੰ ਵੱਧ ਤੋਂ ਵੱਧ ਚੰਗੀ ਸੋਚ ਵਾਲੇ ਪਾਸੇ ਲੈ ਕੇ ਜਾਈਏ। ਹੁਣ ਦੇਖੋ ਤੁਸੀਂ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ, ਦੁਨੀਆ ਨੂੰ, ਪੂਰੀ ਦੁਨੀਆ ਦੇ ਵਿੱਚ ਉਦਾਸੀਆਂ ਕੀਤੀਆਂ ਅਤੇ ਦੁਨੀਆ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਕਿ ਵਹਿਮਾਂ 'ਚ ਨਾ ਪਵੋ, ਵਹਿਮਾਂ ਭਰਮਾਂ ਤੋਂ ਦੂਰ ਰਹੋ, ਉਸ ਅਕਾਲ ਪੁਰਖ ਪਰਮਾਤਮਾ ਨੂੰ ਪਛਾਣੋ। ਉਹਦੀ ਇਹ ਜਿਹੜੀ ਦੁਨੀਆ ਬਣਾਈ ਹੋਈ ਆ ਨਾ, ਇਹ ਕੋਈ ਖੇਡ ਨਹੀਂ ਹੈਗਾ ਕਿ ਇੱਦਾਂ ਹੀ ਖਤਮ ਹੋ ਜੂਗੀ। ਇਤਿਹਾਸ ਗਵਾਹ, ਇਤਿਹਾਸ ਦੇ ਵਿੱਚ ਕਿੰਨਾ ਕੁਛ ਹੋਇਆ ਹੋਇਆ। ਪਰ ਕੀ ਆ ਕਿ ਵੀ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਡਰ ਜਾਂਦੇ ਹਾਂ, ਲੋਕੀ ਉਸ ਗੱਲ ਦਾ ਹਊਆ ਬਣਾ ਕੇ ਪੇਸ਼ ਕਰਦੇ ਆ ਕਿ ਵੀ ਇਸ ਤਰ੍ਹਾਂ ਹੋ ਜਾਊਗਾ, ਤਾਂ ਲੋਕੀ ਡਰ ਕੇ ਆਪਣੇ ਘਰਾਂ ਅੰਦਰ ਤਾਂ ਬੈਠ ਨਹੀਂ ਸਕਦੇ ਹੈਗੇ ਹੁਣ, ਹੈ ਨਾ। ਇਹ ਤਾਂ ਹੈ ਨਹੀਂ ਗਾ ਕਿ ਵੀ ਹੁਣ ਜੀ ਕਿਸੇ ਨੇ ਕਹਿ ਦਿੱਤਾ ਕਿ ਵੀ ਹੁਣ ਵਰਲਡ ਵਾਰ ਲੱਗਣ ਵਾਲੀ ਆ ਬਸ, ਤਾਂ ਦੁਨੀਆ ਘਰਾਂ ਦੇ ਵਿੱਚ ਵੜ ਕੇ ਬੈਠ ਜੂਗੀ। ਕਿਉਂਕਿ ਦੇਖੋ, ਸਮੇਂ ਦੇ ਨਾਲ, ਵਕਤ ਦੇ ਨਾਲ ਉਹ ਸਾਰਾ ਕੁਛ ਹੋਣਾ ਜੋ ਹੋਣਾ, ਲੇਕਿਨ ਅੱਜ ਦੇ ਵਿੱਚ ਜੀਵੋ, ਜੋ ਅੱਜ ਸਾਡਾ ਜੀਵਨ ਚੱਲ ਰਿਹਾ ਇਹਨੂੰ ਕਿੱਦਾਂ ਵਧੀਆ ਬਣਾਉਣਾ। ਇਹਨਾਂ ਨੈਗੇਟਿਵ ਚੀਜ਼ਾਂ ਤੋਂ ਜਿੰਨਾ ਦੂਰ ਰਹੋ ਰਹਿ ਹੁੰਦਾ ਉਨਾ ਦੂਰ ਰਹੋ।
ਦੇਖੋ, ਆਉਣ ਵਾਲੇ ਸਮੇਂ ਦੇ ਬਾਰੇ ਕੋਈ ਕੁਝ ਨਹੀਂ ਦੱਸ ਸਕਦਾ ਕਿ ਆਉਣ ਵਾਲੇ ਇੱਕ ਪਲ ਦੇ ਬਾਅਦ ਕਿਸੇ ਨੂੰ ਕੀ ਆਉਣਾ। ਜੋ ਦੇਖੋ, ਜੋ ਸਾਡਾ ਜਿਹੜਾ ਸਾਹ ਸਵਾਸ ਆ, ਇਹ ਅੰਦਰ ਅਸੀਂ ਸਾਹ ਲਿਆ, ਲੇਕਿਨ ਦੁਬਾਰਾ ਇਹ ਅਸੀਂ ਲੈ ਸਕਣਾ ਜਾਂ ਨਹੀਂ ਲੈ ਸਕਣਾ, ਇਹ ਤਾਂ ਸਾਨੂੰ ਪਤਾ ਹੀ ਨਹੀਂ ਹੈਗਾ। ਇੱਕ ਪਲ ਦਾ ਭਰੋਸਾ ਨਹੀਂ ਕਹਿੰਦੇ ਹੁੰਦੇ ਆ। ਤਾਂ ਫਿਰ ਅਸੀਂ ਇੰਨਾ ਟਾਈਮ ਪਹਿਲਾਂ ਹੀ ਆਉਣ ਵਾਲਾ ਸਮੇਂ ਦੇ ਬਾਰੇ ਕਿਉਂ ਸੋਚੀ ਜਾਂਦੇ ਆ ਵੀ ਦੁਨੀਆ ਖਤਮ ਹੋਣ ਵਾਲੀ ਆ, ਦੁਨੀਆ ਇਸ ਸੰਨ ਦੇ ਵਿੱਚ ਐਂ ਹੋ ਜਾਣਾ, ਇਸ ਸੰਨ ਦੇ ਵਿੱਚ ਐਂ ਹੋ ਜਾਣਾ। ਇਹ ਅੱਧੀ ਅਸੀਂ ਕਿਸ ਤਰ੍ਹਾਂ ਤੈਅ ਕਰ ਸਕਦੇ ਹਾਂ? ਇਹ ਵਕਤ ਤੈਅ ਕਰੂਗਾ, ਸਮਾਂ ਤੈਅ ਕਰੂਗਾ ਉਸ ਟਾਈਮ 'ਤੇ ਕਿਵੇਂ ਹੋਣਾ। ਹੁਣ ਤੁਸੀਂ ਦੇਖੋ, ਇੱਕ ਮਿੰਟ 'ਚ ਹੀ ਆਪਾਂ ਕਹਿੰਦੇ ਹਾਂ, ਦੇਖੋ ਹਾਏ ਮੀਂਹ ਕਿੱਥੋਂ ਆ ਗਿਆ, ਬੱਦਲ ਕਿੱਥੋਂ ਆ ਗਿਆ। ਇਹਦੀ ਭਵਿੱਖਬਾਣੀ ਤਾਂ ਅਸੀਂ ਨਹੀਂ ਕੀਤੀ ਹੁੰਦੀ ਕਿ ਬੱਦਲ ਆ ਗਿਆ, ਮੀਂਹ ਆਉਣ ਵਾਲਾ ਇਸੇ। ਹੁਣ ਆਪਾਂ ਦੇਖੋ, ਆਪਣੇ ਇਹਦੇ ਵਿੱਚ ਵੈਦਰ ਦਾ ਆਉਂਦਾ ਕਿ ਇੰਨੇ ਇੰਨਾ ਟਾਈਮ ਵੈਦਰ ਇੱਦਾਂ ਰਹਿਣਾ। ਸਾਇੰਸ ਨੇ ਬਹੁਤ ਤਰੱਕੀ ਕੀਤੀ ਆ, ਇੰਨਾ ਟਾਈਮ ਵੈਦਰ ਇੱਦਾਂ ਰਹਿਣਾ, ਹੈ ਨਾ। ਪਰ ਕਈ ਵਾਰੀ ਕੀ ਹੁੰਦਾ ਕਿ ਉਹਨਾਂ ਦਾ ਆਈਡੀਆ ਵੀ ਗਲਤ ਨਿਕਲ ਜਾਂਦਾ, ਹੈ ਨਾ। ਇਸ ਲਈ ਆਪਾਂ ਹੰਡਰਡ ਪਰਸੈਂਟ ਉਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਚੱਲ ਸਕਦੇ ਹੈਗੇ ਕਿ ਵੀ ਇਹ ਚੀਜ਼ਾਂ ਭਵਿੱਖ ਦੀਆਂ ਜਿਹੜੀਆਂ ਹੈਗੀਆਂ ਨੇ ਸੱਚੀਆਂ ਹੋਣੀਆਂ ਹੋਣੀਆਂ ਨੇ। ਪਰ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਇਹ ਲਿਖਿਆ ਕਿ ਆਉਣ ਵਾਲਾ ਸਮਾਂ ਇੱਦਾਂ ਦਾ ਆਵੇਗਾ, ਔਰ ਉਹ ਆ ਵੀ ਰਿਹਾ। ਉਹਨਾਂ ਨੇ ਸਮੇਂ ਬਾਰੇ ਦੱਸਿਆ ਕਿ ਸਮਾਂ ਕਿੱਦਾਂ ਦਾ ਆਊਗਾ, ਇਹ ਨਹੀਂ ਕਿਹਾ ਕਿ ਦੁਨੀਆ ਖਤਮ ਹੋ ਜੂਗੀ। ਚੰਗਾ ਸਮਾਂ ਕਿੱਦਾਂ ਆਊਗਾ, ਮਾੜਾ ਸਮਾਂ ਕਿੱਦਾਂ ਦਾ ਆਊਗਾ, ਉਹਨਾਂ ਨੇ ਉਹ ਦੱਸਿਆ। ਇਸ ਲਈ ਜੀ ਇਹਨਾਂ ਜਿਹੜੀਆਂ ਅਫਵਾਹਾਂ ਨੇ ਇਹਨਾਂ ਤੋਂ ਦੂਰ ਰਿਹਾ ਕਰੋ, ਇਹਨਾਂ ਚੀਜ਼ਾਂ ਤੋਂ ਆਪਣੇ ਬੱਚਿਆਂ ਨੂੰ ਵੀ ਦੂਰ ਰੱਖਿਆ ਕਰੋ, ਕਿਉਂਕਿ ਜੋ ਹੋਣਾ ਉਸ ਸਮੇਂ ਦੇ ਹਿਸਾਬ ਨਾਲ ਹੋਣਾ। ਜਿਸ ਤਰ੍ਹਾਂ ਦਾ ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਿਆ ਕਰੋ, ਉਹਦੇ ਵਿੱਚੋਂ ਤੁਹਾਨੂੰ ਸਾਰਾ ਸਮਝ ਆ ਜਾਊਗਾ ਕਿ ਸਾਡੀ ਸਾਡਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ। ਕਿਉਂਕਿ ਜਦੋਂ ਤੁਹਾਡੀ ਸੋਚ ਸਹੀ ਹੋਊਗੀ, ਤੁਹਾਡੇ ਵਿਚਾਰ ਸਹੀ ਹੋਣਗੇ, ਤੁਹਾਡੇ ਅੰਦਰ ਪੋਜ਼ੀਟਿਵਿਟੀ ਹੋਊਗੀ, ਤੁਹਾਡੀ ਜਿੰਨੀ ਲਾਈਫ ਮਹਾਰਾਜ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਆ, ਤੁਸੀਂ ਵਧੀਆ ਜੀ ਸਕਦੇ ਹੋ, ਵਧੀਆ ਲੋਕਾਂ ਲਈ ਮਿਸਾਲ ਬਣ ਸਕਦੇ ਹੋ ਜੀ, ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਸਕਦੇ ਹੋ, ਚੰਗਾ ਭਵਿੱਖ ਦੇ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।